ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬਾਤਰ ਸੈੱਟ ਆ ਵੀ ਸਾਰੇ ਵੀਰਾਂ ਦੇ ਘਰ ਪਰਿਵਾਰ ਠੀਕ ਹੈ। ਲਓ ਭਾਈ, ਕਰਤੀ ਆ ਵਲੌਗ ਦੀ ਸਟਾਰਟਿੰਗ। ਤੇ ਕਹਿੰਦੇ ਝੋੜਾਂ ਵਾਲਾ ਮੁੰਡਾ ਵੀ ਪਹੁੰਚਿਆ ਹੋਇਆ ਮੇਰੇ ਵੀਰੋ। ਆਉਣ ਸਾਰ ਅੰਦਰ ਵੜ ਕੇ ਬਾਹਰ ਹੀ ਜੜ ਲਿਆ ਅੰਦਰੋਂ ਤੇਰੇ ਬਾਈ ਨੇ। ਚਲੋ, ਪ੍ਰਾਈਵੇਸੀ ਤਾਂ ਚਾਹੀਦੀ ਹੈ ਫਿਰ। ਹਾਂਜੀ, ਸਤਿ ਸ੍ਰੀ ਅਕਾਲ ਜੀ। ਓ ਮਾਈ ਗੌਡ, ਆ ਕੀ ਮਰਾਈ ਪਿਆ? ਲਓ ਭਾਈ, ਕੀ ਲਓ ਭਾਈ, ਖੜ ਜੋ, ਗੱਲ ਜੀ ਤਾਂ ਬਣਦੀ ਨਹੀਂ। ਖੜੇ ਖੜੇ, ਹਾਏ ਓਏ, ਜਦੋਂ ਆਹ ਮੈਸੇਜ ਆਉਂਦਾ ਨਾ ਇੱਥੋਂ ਦਿਲ ਘਟ ਜਾਂਦਾ ਭੈਣ ਚੋ ਵੀ 150 ਡੈਬਿਟਡ ਬਾਈ 150 ਰੁਪਿਆ। ਗੂਗਲ ਪੇ ਦਾ ਬਹੁਤ ਵੱਡਾ ਨੁਕਸਾਨ ਆ ਬਾਬੇ, ਬਹੁਤ ਪੈਸੇ ਰੁੜਦੇ ਆ ਗੂਗਲ ਪੇ ਰਾਹੀਂ। ਤੇ ਝੋੜ ਵਾਲੇ ਮੁੰਡੇ ਨੂੰ ਕਬੂਤਰ ਵਿਖਾਈ ਜਾਂਦੇ, ਮੈਂ ਕਿਹਾ ਜਿਹੜੇ ਨਵੇਂ ਯੰਗ ਬਲੱਡ ਆਏ ਆ ਯਾਰ, ਰੱਤਾ ਨਾ ਸਹੁੰ ਲੱਗੇ ਮੇਰਾ ਐਂ ਜੀ ਕਰਦਾ ਰੱਤੇ ਨੂੰ ਨਾ ਜਿਵੇਂ ਉਡਾ ਕੇ ਵੇਖ ਲਈਏ ਭੈਣ ਦੇ ਨੂੰ, ਪਰ ਇੰਨਾ ਟਾਈਮ ਨਹੀਂ ਆਪਣੇ ਕੋਲੇ। ਨਾ ਤਾਂ ਇਹਨੂੰ ਦੇਣ ਨੂੰ ਜੀ ਕਰਦਾ, ਇਹਨੂੰ ਐਂ ਜੀ ਕਰਦਾ ਇਹਨੂੰ ਡਾਗੇ ਇਹਨੂੰ ਆਪਾਂ। ਕਬੂਤਰ ਚੰਗਾ ਇਹ ਆਪਣਿਆਂ ਦਾ। ਚਲੋ ਮਾਰੀ ਜਾਂਦੇ ਬਈ ਨਿਗਾਹ, ਕਰੀ ਜਾਂਦੇ ਸ਼ੌਂਕ ਪੂਰਾ 2 ਮਿੰਟ। ਕਰੀ ਜਾਂਦੇ ਇੱਕ ਹੋਰ ਕਬੂਤਰ ਪੈਕ। ਫੜੀਂ ਮੁੰਡਿਆ ਮਾੜਾ ਕੈਮਰਾ ਤੇ ਖੜ ਜਾ, ਇਹਨੂੰ ਨਵੇਂ ਸਟਾਈਲ ਨਾਲ ਬੰਨ੍ਹ ਰਹੇ ਆ ਬ੍ਰੋ, ਕਿਉਂਕਿ ਝੋਲੇ ਲਿਫਾਫੇ ਮੁੱਕ ਗਿਆ, ਤੁਹਾਨੂੰ ਪਤਾ ਕਬੂਤਰ ਬਹੁਤ ਫੜਾਤੇ ਸੀ ਪਹਿਲਾਂ ਹੀ, ਹਨਾ। ਇਹ ਨਵੇਂ ਤਰੀਕੇ ਨਾਲ ਪੈਕ ਕਰਕੇ ਦੇ ਰਹੇ ਆਪਾਂ, ਠੀਕ ਹੈ। ਲਓ ਭਾਈ, ਕਬੂਤਰ ਪੈਕ ਆ ਆਪਣਾ। ਇਹ ਚੰਦਾਂ ਵਾਲਾ ਕਬੂਤਰ ਆ ਬਈ, ਸ਼ਾਹ ਅੱਖਾਂ, ਜਿਹੜਾ ਬੱਚੀ ਨੂੰ ਦਿੱਤਾ ਸੀ ਨਾ, ਉਹ ਛੱਡ ਗਿਆ ਇੱਥੇ। ਵੱਡਾ ਕਬੂਤਰ ਆਪਣੇ ਕੋਲ ਤਾਂ ਆਇਆ ਸੀਗਾ, ਆਪਾਂ ਤੁਹਾਨੂੰ ਪਤਾ ਫੜਿਆ ਸੀਗਾ ਨਾ, ਦੋਵੇਂ ਪਾਸੇ ਤੀਰ ਪੈਂਦੇ ਆ, ਸ਼ਾਹ ਅੱਖਾਂ ਕਬੂਤਰ ਹੈ। ਤੇ ਪੈਕਿੰਗ ਵੇਖੋ ਇਹਦੀ, ਪੈਕਿੰਗ ਬੜੀ ਕੀਤੀ ਹੈ। ਲੱਤਾਂ ਇਧਰ ਬੰਨ੍ਹ ਤਕਾਂ ਕਰਕੇ ਉਹਦੀ। ਓਕੇ ਆ ਭਾਈ, ਇਹ ਦਿੰਦੇ ਆਪਣੇ ਝੋੜ ਵਾਲੇ ਮੁੰਡੇ ਨੂੰ। ਹਾਂਜੀ ਬਾਬਿਓ, ਗਿਆ ਭਾਈ ਝੋੜ ਵਾਲਾ ਮੁੰਡਾ ਵੀ, ਉਹਨੂੰ ਇੱਕ ਕਬੂਤਰ ਜਿਹਾ ਦੇਤਾ ਕੱਲਾ ਕਰਾਂ, ਹਨਾ। ਵੈਸੇ ਤਾਂ ਕਹਿੰਦਾ ਸੀਗਾ ਵੀ ਆਪਾਂ ਦੱਸ ਵੀ ਕੋਈ ਕੰਮ ਸਟਾਰਟ ਕਰ ਲੈਂਦੇ ਆ, ਜਿਵੇਂ ਆਹ ਢਾਉਣਾ ਢੂਣਾ ਜਾਂ ਕੁਝ ਵੀ ਕਰਨਾ, ਹਨਾ। ਪਰ ਮੇਰਾ ਮੂਡ ਹੀ ਨਹੀਂ ਸੀਗਾ। ਮੈਂ ਨਹੀਂ, ਕੁਝ ਨਹੀਂ ਕਰਨਾ, ਤੂੰ ਬਸ ਕਬੂਤਰ ਲੈ ਤੇ ਜਾ ਵੜਾ, ਮੈਂ ਪੈਣਾ। ਮੈਂ ਕਿਹਾ ਮੈਂ ਸਰੀਰ ਨਹੀਂ ਸੈੱਟ ਯਾਰ ਮੇਰਾ, ਹਨਾ, ਅਜੇ ਵੀ। ਪਤਾ ਨਹੀਂ ਕੀ ਹੋਇਆ, 2-3 ਦਿਨ ਹੋ ਗਏ ਨਾ, ਸਾਲਾ ਦਾ ਹੋਰ ਹੀ ਹੋਈ ਜਾਂਦਾ ਹੈਗਾ। ਚਲੋ ਕੋਈ ਚੱਕਰ ਨਹੀਂ, ਹਜੇ ਬਾਕੀ ਰੋਟੀ ਵੀ ਨਹੀਂ ਖਾਧੀ ਬਈ ਮੈਂ। ਟਾਈਮ ਦੇਖ ਲਓ ਕੀ ਹੋ ਗਿਆ, ਲਗਭਗ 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 1:13 ਹੋ ਗਏ। ਚਲੋ ਪਹਿਲਾਂ ਤਾਂ ਮੈਂ ਰੋਟੀ ਖਾ ਆਵਾਂ ਘਰੇ ਆ ਕੇ ਨਾ, ਫੇਰ ਆ ਕੇ ਦੇਖਦੇ ਹਾਂ ਕੀ ਸੀਨ ਬਣਦਾ। ਚੱਲੀਏ ਖੇਤ ਤੇ ਚਾਹ ਰੋਟੀ ਫੜਾ ਆਈਏ ਭਾਈ ਸਾਹਿਬ। ਟਾਈਮ ਹੋ ਚੁੱਕਿਆ ਹੈ ਲਗਭਗ 2:30-3 ਵੱਜ ਗਏ। ਫੋਨ ਆਇਆ ਘਰ ਦੇ, ਕਹਿੰਦੇ ਵੀ ਕੋਚ ਸਾਹਿਬ ਕਹਿੰਦਾ ਵੀ ਚਾਹ ਰੋਟੀ ਫੜਾ ਕੇ ਜਾ ਸਕਦਾ ਹੈ, ਹਨਾ। ਵਿਹਲਾ ਪਿਆ ਸੀ, ਆਪ ਨੂੰ ਸੰਗ ਆਉਂਦੀ ਹੈ ਵਿਹਲਿਆਂ ਨੂੰ ਤਾਂ। ਮੈਂ ਕਿਹਾ ਕਿਉਂ ਨਹੀਂ, ਜ਼ਰੂਰ ਫੜਾ ਜਾਂਦੇ ਆ ਯਾਰ, ਹਨਾ। ਕੰਮ 'ਚ ਹੋਵਾਂ ਤਾਂ ਮੈਂ ਤਾਂ ਵੀ ਜਵਾਬ ਦੇਵਾਂ, ਤਾਂ ਵਿਹਲਾ ਹੁੰਨਾ ਹਨਾ, ਜਮਾਂ 1% ਦਾ ਇੱਕ ਪੈਸੇ ਦਾ ਕੰਮ ਨਹੀਂ ਕਰਦੇ ਵੀ ਆਪਾਂ, ਹਨਾ। ਆ ਗਏ ਬ੍ਰੋ ਖੇਤ, ਉਹ ਖੜਾ ਸਾਹਮਣੇ ਆਪਣਾ ਫੋਰਡ 3700 ਭਾਈ। ਇੱਥੇ ਆਪਾਂ ਤੁਹਾਨੂੰ ਪਤਾ ਆਪਣਾ ਵੱਡਾ ਟਾਕਾ ਹਨਾ, ਘੱਟੋ ਘੱਟ ਹੈਗਾ 20-40 ਕਿੱਲਿਆਂ ਦਾ।
ਇਹ 'ਚ ਨਰਮਾ ਬੀਜ ਦਿੰਦੇ ਆ ਇੰਨੇ ਕੁ 'ਚ। ਤੇ ਉਹਦੇ 'ਚ ਮੈਨੂੰ ਲੱਗਦਾ ਉਹ ਕੋਈ ਸੀਲਰ ਸੂਲਰ ਮਾਰਨ ਆਏ ਸੀਗੇ। ਚਲੋ ਕੋਈ ਨਾ, ਆਪਣਾ ਕੰਮ ਹੈ ਚਾਹ ਫੜਾਉਣਾ ਬਸ ਤੇ ਵਾਪਸ ਹੋ ਜਾਣਾ। ਆ ਗਏ ਬ੍ਰੋ ਇੱਧਰਲੇ ਘਰੇ। ਇੱਧਰ ਵੀ ਕੋਈ ਸੁੰਨਾ ਸੁੰਨਾ ਲੱਗ ਰਿਹਾ ਸੀ ਕੱਲ੍ਹ ਦਾ। ਕੱਲ੍ਹ ਦਾ ਆਪਣਾ ਬੈਂਕ ਦੂਜੇ ਘਰੇ ਖੜਾ ਸੀ ਹਨਾ, ਤਾਂ ਕਰਕੇ ਮੈਂ ਕਿਹਾ ਨਹੀਂ, ਇਹਦੀ ਜਗ੍ਹਾ ਇੱਥੇ ਹੀ ਆ ਬ੍ਰੋ, ਤਾਂ ਕਰਕੇ ਇਹਦੀ ਸਪੇਸ ਵਿਹਲੀ ਦਿਖ ਰਹੀ ਸੀ ਮੈਨੂੰ ਉਵੇਂ। ਰਾਤ ਮੈਂ ਭੁੱਲ ਹੀ ਗਿਆ ਮੈਂ ਮੋਟਰਸਾਈਕਲ ਕਿੱਧਰ ਗਿਆ, ਸਹੁੰ ਲੱਗੇ। ਮੈਂ ਟੈਨਸ਼ਨ ਚ ਹੋ ਗਿਆ, ਮੈਂ ਕਿਹੜਾ ਲੈ ਕੱਢ ਕੇ, ਫਿਰ ਮੈਂ ਘਰੇ ਵੇਖਿਆ, ਘਰੇ ਖੜਾ। ਮੈਂ ਕਿਹਾ ਭੈਣ ਨੇ ਤਾਂ ਆਹ ਖੜਾ। ਖੋਲੀਏ ਭਾਈ ਬੈਠਕ, ਊਂ ਤਾਂ ਤੁਹਾਨੂੰ ਪਤਾ ਕਿੱਥੇ ਖੋਲ੍ਹਦੇ ਹੁੰਦੇ ਆ, ਇਹ ਤੁਹਾਡੇ ਕੰਮਾਂ ਨੂੰ ਖੋਲ੍ਹਣੀ ਪੈਂਦੀ ਆ। ਓ ਹੋ ਹੋ, ਵਾਹਿਗੁਰੂ, ਬਾਬੇ ਦਾ ਨਾਂ ਲੈ ਕੇ ਧਿਆ ਕੇ ਖੋਲ੍ਹ ਕੇ ਬਾਰੀ ਆਪਣੀ। ਚੱਕ ਲਈਏ ਭਾਈ ਆਪਣੀ ਸਮਾਨ ਪੂਟੀ, ਐਂ ਦਿਖਾਉਣ ਵਾਲਾ ਸਮਾਨ ਨਹੀਂ ਹੁੰਦਾ ਹੈਗਾ, ਐਂ ਬਹੁਤ ਖੱਲਾਂ ਖੂੰਜਿਆਂ ਸਮਾਨ ਸਾਂਭਿਆ ਪਿਆ ਆਪਣਾ। ਇਹਦੇ 'ਚ ਹੈ ਕੁਛ ਨਹੀਂ, ਮੁੱਕ ਗਿਆ। ਲਓ ਜੀ, ਦੋ ਚੋਬਰ ਹੋਰ ਆਏ ਅੱਜ ਬਈ ਆਪਣੇ ਤੋਂ ਕਬੂਤਰ ਲੈਣ। ਹੋਰ ਬਈ, ਹੋਰ ਵੀਰੇ, ਹੱਥਾਂ ਤੇ ਮੈਨੂੰ ਲੱਗਦਾ ਰੰਗ ਲਾਈ ਫਿਰਦਾ ਕਬੂਤਰਾਂ ਵਾਲਾ ਹਰਾ। ਹੈਂ, ਕਰਕੇ ਆਇਆ? ਲਕੋ ਲਕਾ ਕੇ ਤਾਂ ਨਹੀਂ ਕਿਸੇ ਦਾ? ਕਿਤੇ ਲਿਪ ਆਏ ਹੋ? ਇਹ ਬਈ ਜੱਸੀ ਦੇ ਪਿੰਡ ਤੋਂ ਜਿਹੜਾ ਪਹਿਲਾਂ ਮੁੰਡਾ ਹੁੰਦਾ ਹੁੰਦਾ ਚੱਕ ਤੋਂ। ਇੱਕ ਮਿੰਟ, ਪਹਿਲਾਂ ਬਾਹਰ ਖੋਲਾਂ। ਲਓ ਜੀ, ਇਹ ਕਬੂਤਰ ਚੱਕ ਲਿਆਂਦਾ ਬੈਠਕ ਚੋਂ, ਤੇ ਮੈਂ ਚਲੋ ਇਹ ਕਬੂਤਰ ਲੈ ਜਾਓ। ਲਓ ਵੀ, ਬਾਕੀ ਦੱਸਣ ਦੀ ਤੁਹਾਨੂੰ ਲੋੜ ਹੀ ਨਹੀਂ ਹਨਾ, ਕਬੂਤਰ ਦੀ ਸ਼ਕਲ ਮੂੰਹ ਸਿਰ ਦੇਖ ਕੇ ਹੀ ਪਤਾ ਲੱਗ ਜਾਂਦਾ ਵੀ ਕਬੂਤਰ ਕਿਹੋ ਜਿਹਾ। ਤੇ ਹਿਸਟਰੀ ਤੁਹਾਨੂੰ ਦੱਸ ਦੇਣਾ ਹਨਾ, ਜਿਹੜਾ ਸ਼ੁਭਦੀਪ ਦਾ ਉੱਥੇ ਮੜੀਆਂ ਵਾਲੇ ਜਿੱਤਿਆ ਸੀਗਾ, ਵੀ ਲਗਭਗ ਉਹ ਲਾਮ ਵਾਲੀ ਬਾਜੀ ਸੀਗੀ, 64-65 ਕਬੂਤਰਾਂ ਚੋਂ 10 ਕਬੂਤਰਾਂ ਨੇ ਟਾਈਮ ਹੀ ਕੀਤਾ ਸੀਗਾ ਮਸਾਂ। ਤੇ ਉਹ ਬੈਠਾ ਸੀ ਉੱਥੇ 8 ਵਜੇ, ਉਹਦਾ ਭਰਾ ਇਹ, ਠੀਕ ਹੈ, ਇੱਕ ਹਿਸਾਬ ਤੇ ਉਹਦਾ ਭਰਾ ਬਾਈ ਜਿੱਤਿਆ ਹੋਇਆ। ਇਹ ਮੇਰੇ ਕੋਲੇ ਛੱਡ ਗਿਆ ਸੀ ਇਹਨਾਂ ਨਾਲ ਦੇ ਸਾਰੇ ਹੀ ਹਨਾ, ਉਹ ਸਿਰਫ ਇੱਕ ਹੀ ਰੱਖਿਆ ਉਹਨੇ। ਤੇ ਚਲੋ ਮੈਂ ਕਿਹਾ ਵੀ ਇਹ ਦੇ ਦਿੰਦੇ ਆ ਨਾ, ਚੰਗਾ ਹੀ ਦੇਵਾਂਗੇ, ਮਾੜਾ ਦੇਣ ਦਾ ਤਾਂ ਕੀ ਫਾਇਦਾ। ਇੱਕ ਮਿੰਟ, ਫੋਨ ਆ ਜਾਂਦਾ ਬਈ ਵਿੱਚ ਯਾਰ। ਲੈ ਬ੍ਰੋ, ਫੜ ਕਬੂਤਰ, ਕਰ ਚੈੱਕ ਕੀ ਕਹਿੰਦੇ ਆ। ਮੇਰੇ ਹੱਥਾਂ 'ਚ ਤਾਂ ਮੁੜਕਾ ਆ ਗਿਆ। ਇੱਕ ਨਾ ਕਬੂਤਰ ਦੀ ਫੜੇ ਤੋਂ ਫੀਲ ਹੀ ਪਤਾ ਲੱਗ ਜਾਂਦੀ ਹੈ ਵੀ ਕਬੂਤਰ ਕੀ ਚੀਜ਼ ਹੈ, ਕਬੂਤਰ ਉੱਡਣ ਵਾਲਾ ਹੈਗਾ ਕਿ ਹੈ ਨਹੀਂ ਹੈ, ਕੀ ਗੱਲਬਾਤ ਹੈ। ਓਕੇ ਜੀ, ਬਾਏ ਬਾਏ। ਓਕੇ ਰਿਪੋਰਟਾਂ, ਬਾਕੀ ਕੋਈ ਦਿੱਕਤ ਨਹੀਂ। ਮੈਂ ਕਬੂਤਰੀ ਬਚੀ, ਮੈਂ ਆਪ ਫੋਨ ਕਰ ਦੂੰਗਾ ਤੈਨੂੰ, ਠੀਕ ਹੈ? ਤੇ ਲੈ ਜਾਓ ਇਹਨੂੰ, ਮੀਂਹ ਮੂੰਹ ਆਉਣ ਵਾਲਾ, ਐਵੇਂ ਕਿਤੇ ਸਰਕਟ ਕੁੱਟੀ ਐਵੇਂ ਫਿਰ ਕੀ ਫਾਇਦਾ, ਜਾਓ ਕਰਾਂ ਟਾਈਮ ਨਾਲ, ਕੋਈ ਚੱਕਰ ਹੀ ਨਹੀਂ ਬਈ। ਲਓ ਭਾਈ, ਆਪਦੇ ਵੱਲੋਂ ਤੁਹਾਨੂੰ ਪਤਾ ਚੰਗਿਆਂ ਚੋਂ ਦਿੱਤਾ ਹਨਾ, ਬਾਕੀ ਅਗਲੇ ਦੇ ਮੰਨਣ ਜਾਂ ਨਾ ਮੰਨਣ ਤੇ ਨਾ, ਯਕੀਨ ਕਰਨ ਤੇ ਡਿਪੈਂਡ ਕਰਦਾ ਵੀ ਆਪਾਂ ਕੋਈ ਐਂ ਕਿਸੇ ਨੂੰ, ਬਾਕੀ ਮੈਂ ਕਿਹੜਾ ਯਾਰ ਪੈਸੇ ਲੈਤੇ ਹਨਾ ਕਿਸੇ ਤੋਂ, ਆਪਣਾ ਮੋਹ ਪ੍ਰੇਮ ਆ ਸਾਰਿਆਂ ਨਾਲ, ਮੰਗ ਲੈਂਦੇ ਆ, ਲਿਹਾਜੀ ਆ, ਠੀਕ ਹੈ ਕਿ ਨਹੀਂ, ਆਪਾਂ ਦੇ ਦਿੰਨੇ ਆ। ਆਪਾਂ ਕੋਈ ਪੈਸੇ ਨਹੀਂ ਲੈ ਕੇ ਦਿੰਦੇ ਵੀ ਭੈਣ ਚੋ ਬੱਚੇ ਉੱਡਣਗੇ ਜਾਂ ਨਾ ਉੱਡਣਗੇ, ਠੀਕ ਹੈ। ਆਪਦੇ ਵੱਲੋਂ ਚੰਗਾ ਦਿੱਤਾ, ਬਾਕੀ ਸਾਰਿਆਂ ਕੋਲ ਹੀ ਉੱਡਿਆ ਬੱਚੇ ਜਿਹਨੂੰ ਕਬੂਤਰ ਦਿੱਤੇ ਆ। ਜੇ ਕੋਈ ਇੱਕ ਜੋੜੀ ਦਾ ਨਾ ਵੀ ਉੱਡਿਆ ਨਾ ਬੱਚਾ, ਉਹਦੇ 'ਚ ਫਿਰ ਮੇਰੀ ਕੋਈ ਗਲਤੀ ਨਹੀਂ ਬਈ ਉਹ, ਠੀਕ ਹੈ। ਤੇ ਬਾਕੀ ਆਪਾਂ ਕੋਈ ਕਿਹੜਾ ਕੋਈ ਫਰਾਡ ਕਰਦੇ ਆ ਹਨਾ, ਜਾਂ ਫੇਕ ਆ ਕੰਮ ਆਪਣਾ। ਹਾਂ ਪੁੱਤ, ਟੱਪ ਈ ਗਿਆ ਭੈਣ ਟੀਂਗਰਾ ਜਾਏ ਨਹੀਂ ਇੱਧਰ ਨੂੰ, ਠੀਕ ਹੈ ਕਿ ਨਹੀਂ? ਬਾਕੀ ਤੁਹਾਨੂੰ ਮੈਂ ਗੱਲ ਦੱਸੀ ਆ, ਫੇਰ ਮੇਰੇ ਕੋਲ ਇੱਕ ਹੀ ਉਦਾਹਰਨ ਹੈ। ਮੈਂ ਸ਼ੁਭਦੀਪ ਨੂੰ ਜਿਹੜੀ ਕਬੂਤਰੀ ਦਿੱਤੀ ਸੀ ਨਾ, ਉਹ ਬਾਜੀ ਜਿੱਤਿਆ ਕਬੂਤਰ ਸੀ, ਦੂਜੀ ਬਾਜੀ ਉੱਡਿਆ ਸੀ। ਆਪਣੀ ਕਬੂਤਰੀ ਏਡੇ ਭੈੜੇ ਗਰਮ ਕਬੂਤਰਾਂ ਦੀ ਕਬੂਤਰੀ ਸੀ, ਵੱਡੇ ਟੂਸਿਆਂ ਵਾਲੇ ਦੀ, ਬੱਚੇ 15 ਮਿੰਟ ਨਹੀਂ ਉੱਡੇ ਉਹਨਾਂ ਦੇ। ਉਹ ਯਕੀਨ ਨਹੀਂ ਹੁੰਦਾ ਉਹ ਗੱਲ ਤੇ ਯਾਰ, ਭੈਣ ਚੋ ਇਹ ਜੋੜੀ ਦੇ ਕਿਵੇਂ ਉੱਡਣੋਂ ਰਹਿ ਸਕਦੇ ਯਾਰ, ਐਡਾ ਭੈੜਾ ਪਿਓ, ਐਡੀ ਭੈੜੀ ਮਾਂ ਯਾਰ, ਇਹਨਾਂ ਦਾ ਤਾਂ ਬਲੱਡ ਨੇ ਕ੍ਰਾਸ ਹੀ ਬਾਹਲਾ ਚੰਗਾ ਖਾਣਾ ਸੀਗਾ, ਹਨਾ। ਉਹ ਗੱਲਾਂ ਹੋ ਜਾਂਦੀਆਂ ਹੈਗੀਆਂ ਕਈ ਵਾਰੀ। ਕੋਈ ਮੰਨ ਕੇ ਚੱਲੋ ਵੀ ਕੋਈ ਐਸਾ ਕੋਈ ਸਿਸਟਮ ਬਣਦਾ ਹਨਾ, ਕੋਈ ਵੀ ਨਹੀਂ ਬਲੱਡ ਉਹ ਕ੍ਰਾਸ ਖਾਂਦਾ ਸਹੀ ਤਰੀਕੇ ਨਾਲ, ਵੀ ਉਹ ਚੀਜ਼ ਚੱਸ ਹੀ ਨਹੀਂ ਰਹਿੰਦੀ ਉੱਡਣ ਦੀ। ਬਾਕੀ ਐਂ ਨਹੀਂ, ਉਹ ਮਾੜੇ ਨਹੀਂ ਹੋ ਗਏ ਉਹ, ਐਂ ਨਹੀਂ ਪਤਾ ਵੀ ਗਾਹਾਂ ਜੇ ਉਹਨਾਂ ਦੇ ਆਪਾਂ ਜਿਹੜੇ ਨਹੀਂ ਉੱਡੇ ਉਹਨਾਂ ਦੇ ਪੱਠੇ ਪੱਠੀਆਂ ਲਾ ਤੇ ਉਹ ਉੱਡ ਜਾਣ, ਐਂ ਨਹੀਂ ਪਤਾ ਘਰੇ ਨਾ ਉੱਡਣ, ਬਾਹਰ ਉੱਡ ਜਾਣ ਜਾ ਕੇ, ਹਨਾ। ਬਾਕੀ ਸਾਰਿਆਂ ਦੇ ਅੱਡੋ ਅੱਡ ਰਾਏ ਵਿਚਾਰ ਹੁੰਦੇ ਆ, ਹਨਾ ਕਿ ਨਹੀਂ? ਤੇ ਆਪਾਂ ਕੋਈ ਐਡਾ ਕੋਈ ਬਾਹਲੀਆਂ ਸਫਾਈਆਂ ਦੇਣ ਦੀ ਮੈਨੂੰ ਲੋੜ ਨਹੀਂ ਹੁੰਦੀ, ਕਿਉਂ ਮੈਂ ਕੋਈ ਢਾਵੇਂ ਨਹੀਂ ਲੈਤੇ ਕਿਸੇ ਤੋਂ, ਹਨਾ, ਵੀ ਮੈਂ ਕਿਸੇ ਨੂੰ ਐਂ ਕੋਈ ਵੀਡੀਓ ਦਿਖਾ ਕੇ ਜਾਂ ਕੋਈ ਪ੍ਰੂਫ ਦੇ ਕੇ ਕਬੂਤਰ ਦੇਊਂਗਾ। ਅਗਲਾ ਆਉਂਦਾ ਕੋਈ ਬਾਈ ਕਬੂਤਰ ਦੇ ਦੇ, ਚੰਗਾ ਦੇ ਦੇ, ਗਰਮ ਦੇ ਦੇ, ਮਾੜਾ ਦੇ ਦੇ, ਜਿਹੋ ਜਿਹਾ ਕਹਿੰਦਾ ਆਪਾਂ ਉਹਨੂੰ ਉਹੋ ਜਿਹਾ ਦੇ ਦਿੰਦੇ ਵੀ ਆਹ ਚੱਕ ਬਈ, ਦੱਸ ਕੇ ਦੇ ਦਿੰਦੇ ਵੀ ਇੰਨਾ ਉੱਡੂ, ਇੰਨਾ ਨਹੀਂ ਉੱਡਦਾ ਇਹ, ਹਨਾ। ਹੁਣ ਇਹਦਾ ਭਰਾ ਜਿੱਤਿਆ ਸੀ ਬਾਜੀ, ਆਪਾਂ ਦੱਸ ਕੇ ਦਿੱਤਾ ਵੀ ਇਹਦਾ ਭਰਾ ਬਾਜੀ ਜਿੱਤਿਆ ਹੋਇਆ ਬਈ, ਠੀਕ ਹੈ ਕਿ ਨਹੀਂ? ਗਾਂਹ ਤੁਹਾਡੀ ਕਿਸਮਤ ਆ ਬੱਚਿਆਂ ਦੀ। ਬਾਕੀ ਮੌਸਮ ਹੋ ਚੁੱਕਾ ਖਰਾਬ ਮੇਰੇ ਵੀਰੋ, ਮੀਂਹ ਨੇਰੀ ਚੱਲ ਪਈ ਆ ਤੇ ਹਜੇ ਕਿਸੇ ਕਬੂਤਰਾਂ ਨੂੰ ਦਾਣੇ ਨਹੀਂ ਪਾਏ ਮੈਂ। ਹਾਓ ਖੜਾ ਸੜਾ ਜਿਹਾ ਬਾਹਰ ਚ, ਇੱਕ ਮਿੰਟ ਦੇ ਪਿੱਛੋਂ ਜਾ ਕੇ ਡਰਾਉਣੇ ਇਹਨੂੰ ਆਪਾਂ। ਹਾਂ, ਮੇਰੇ ਕੋਲ ਨਹੀਂ ਆਇਆ? ਮੈਂ ਸੱਦਿਆ ਸੀ, ਮੇਰੇ ਕੋਲ ਕਿਉਂ ਨਹੀਂ ਆਇਆ? ਓਏ ਲੈ ਤੇਰੇ ਲੀੜੇ ਦੇਵਾਂ, ਛਤਰੀ ਤੇ ਸਿਉਣੇ ਆ। ਮੇਰੀ ਛਤਰੀ ਦੇ ਨਾ ਲੀੜੇ ਪੁਰਾਣੇ ਹੋ ਗਏ ਤੇ ਆਹ ਤੇਰੇ ਲੀੜੇ ਦੇਵੇਂਗਾ? ਮੈਂ ਪਾੜ ਕੇ ਛਤਰੀ ਤੇ ਸਿਉਂ ਦੂੰਗਾ ਆਪਣੀ ਤੇ। ਲੈ ਲਾਹੀਂ, ਲਾਹੀਂ ਛੇਤੀ ਛੇਤੀ ਪੁੱਤ ਬਣੇ ਲਾਹੀਂ। ਲਾ ਲਾਂ ਮੈਂ? ਚੱਲ ਫਿਰ ਇੱਕ ਨਿੱਕਰ ਦੇ ਦੇ ਕੱਲੀ। ਚੰਗਾ ਫਿਰ ਤੂੰ ਆਪ ਮੰਗੀਂ ਮੇਰੇ ਤੋਂ। ਲਓ ਜੀ, ਰੱਖੀਏ ਇੱਧਰ ਵੱਡੀਆਂ ਕਬੂਤਰੀਆਂ ਨੂੰ ਦਾਣੇ ਛੇਤੀ ਛੇਤੀ ਬਾਬਿਓ, ਕਿਉਂਕਿ ਬਹੁਤ ਹੀ ਜ਼ਿਆਦਾ ਤੂਫਾਨੀ ਹਵਾਵਾਂ ਚੱਲ ਰਹੀਆਂ ਐਂਡ ਬਾਰਿਸ਼ ਵੀ ਹੋ ਰਹੀ ਹੈ ਮਾੜੀ ਮਾੜੀ। ਤੇ ਆਜੋ ਖੰਡੋ ਇਸ ਲਈ, ਆਇਓ, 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 ਆਇਓ ਪੁੱਤ, ਖਾ ਲਓ। ਹਾਂ, ਤੈਨੂੰ ਨਹੀਂ ਕਿਹਾ ਮੈਂ, ਬਾਕੀ ਨੂੰ ਤਾਂ ਸੁਣਦਾ ਵੀ ਨਹੀਂ। ਦੇਖੋ, ਮੋਤੀ, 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 ਓਏ। ਮੋਤੀ, ਮਾੜਾ ਮਾੜਾ ਪਤਾ, ਹੁਣ ਪਤਾ ਲੱਗੂ ਉਹਨੂੰ। ਦੇਖੋ, ਕਿਹਨੇ ਹੱਥ ਲਾਇਆ ਸੋਡਲ ਜੇ ਨੂੰ। ਚਲੋ ਉਧਰ ਕਬੂਤਰਾਂ ਵਾਲੇ ਪਾਸੇ ਵੀ ਰੱਖੀਏ ਇਹਨੂੰ, ਭੀੜ ਚੱਲ ਗਈ। ਤੇ ਮੇਰੀ ਨਾ ਆਏ ਯਾਰ, ਆਪਾਂ ਮੀਤੇ ਨੂੰ ਵੀ ਪੁੱਛ ਹੀ ਲੱਗੇ ਨਾ ਵੀ ਮੰਨ ਕੇ ਜਿਵੇਂ ਪਿਛਲੇ ਵਾਰੀ ਜੰਗਲੇ ਤੇ ਬਾਰੀਆਂ ਘਰੇ ਹੀ ਬਣਾਵਾਂਗੇ ਆਪਾਂ, ਆਪ ਦਾ ਸਾਰਾ ਕੰਮ ਘਰੇ ਹੀ ਕਰਨਾ ਹੁੰਦਾ ਤੇ ਆਪ ਤਸੱਲੀ ਬਖਸ਼ ਕੰਮ ਕਰਨਾ ਹੁੰਦਾ ਹਨਾ। ਕੋਈ ਚੱਕਰ ਨਹੀਂ, ਪੈਸੇ ਚਾਰ ਵੱਧ ਲੱਗ ਗਏ ਨਾ, ਉਹ ਚੀਜ਼ ਦਾ ਕੋਈ ਦੁੱਖ ਨਹੀਂ ਹੁੰਦਾ, ਪਰ ਪਤਾ ਹੁੰਦਾ ਆਪਾਂ ਨੂੰ ਆਪਾਂ ਕਿਹੋ ਜਿਹੀ ਕੁਆਲਿਟੀ ਦੀ ਚੀਜ਼ ਲਾਈ ਆ। ਮੈਂ ਮੀਤੇ ਕੋਲੇ ਪੁੱਛ ਕੇ ਆਉਣਾ ਹਨਾ ਵੀ ਬਾਰੀਆਂ ਬਣਾ ਕੇ ਦੇਵੇਂਗਾ ਕਿ ਅਸੀਂ ਹੋਰ ਹੱਲ ਕਰੀਏ। ਲਓ ਜੀ, ਤੇ ਰੱਖ ਦਈਏ ਭਾਈ ਇੱਧਰ ਇਹਨਾਂ ਨੂੰ ਵੀ ਦਾਣੇ। ਆਇਓ, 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 ਆਇਓ ਪੁੱਤ, ਕੋਈ ਨਾ ਕਰਦੇ ਆਂ ਹੱਲ। ਬਸ ਦੋ ਜੋੜੀਆਂ ਦੋ ਚਾਰ ਦਿਨਾਂ ਚ ਆਪਾਂ ਪਿੰਜਰੇ 'ਚ ਲਾ ਦੇਣੇ ਮੇਨ ਮੇਨ।
ਤੇ ਕੋਈ ਨਾ ਦੱਸਾਂਗੇ ਜੇ ਦੱਸਣ ਵਾਲੀ ਹੋਈ ਗੱਲਬਾਤ ਆ ਤੁਹਾਨੂੰ ਉਹਦੇ ਬਾਰੇ ਵੀ, ਹੈ ਨਾ। ਬਾਕੀ ਕੁਛ ਕਹਿ ਨਹੀਂ ਸਕਦੇ ਹਜੇ, ਆਪਣੇ ਹੱਥ ਵੱਸ ਹੈ ਨਹੀਂ ਗਾ। ਲਓ ਜੀ, ਤੇ ਨਾਲ ਦੀ ਨਾਲ ਵਾਟਰ ਵੀ ਪਾ ਦਈਏ ਭਾਈ ਕਬੂਤਰਾਂ ਨੂੰ। ਤੇ ਕਬੂਤਰਾਂ ਵਾਲੇ ਪਾਸੇ ਬੜਾ ਧੋਣ ਦੀ ਜ਼ਰੂਰਤ ਮੈਂ ਨਹੀਂ ਸਮਝੀ ਏਡੀ, ਕਿਉਂਕਿ ਭਾਂਡਾ ਪਾਣੀ ਵਾਲਾ ਇਹਨਾਂ ਦਾ ਕਲੀਨ ਹੀ ਸੀਗਾ ਪਹਿਲਾਂ ਹੀ, ਤਾਂ ਕਰਕੇ ਐਂ ਥੋੜ੍ਹਾ ਮੋਟਾ ਤਾਂ ਗੰਦ ਜਿਹਾ ਵੀ ਸੀ ਵਿੱਚ। ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ, ਕੱਲ੍ਹ ਨੂੰ ਧੋ ਕੇ ਨਾਲੇ ਟੈਟਰਾਸਾਈਕਲਿਨ ਦਾ ਪਾਊਡਰ ਵਗੈਰਾ ਪਾ ਦਿਆਂਗੇ, ਕਿਉਂਕਿ ਸਿੱਲ ਜਿਹੀ ਬਣੀ ਹੋਈ ਆ ਬਈ ਖੁੱਡਿਆਂ 'ਚ, ਥੋੜ੍ਹਾ ਜਿਹਾ ਡਰ ਵੀ ਲੱਗਦਾ ਐਂ ਤਾਂ ਵੀ ਕੋਈ ਉੰਨੀ ਇੱਕੀ ਨਾ ਹੋ ਜੇ। ਇੱਧਰ ਆਪਣੇ ਵੱਡੇ ਕਬੂਤਰਾਂ ਨੂੰ ਵੀ ਪਾਤਾ ਵਾਟਰ ਐਂਡ ਖਾਣੇ ਕੇ ਲਈ ਦਾਣੇ। ਓਕੇ ਨੇ ਰਿਪੋਰਟਾਂ। ਬਸ ਖੁੱਡੇ ਨਹੀਂ ਸਾਫ਼ ਕਰਨੇ ਹੁਣ ਆਪਾਂ, ਇਹ ਖੁੱਡੇ ਸਿੱਧਾ ਨਵਿਆਂ 'ਚ ਹੀ ਸ਼ਿਫਟ ਕਰਨਾ ਇਹਨਾਂ ਨੂੰ, ਤੇ ਇਹਨਾਂ ਤੇ ਸੱਬਲ ਚਲਾ ਦਿਆਂਗੇ ਆਪਾਂ ਉਸ ਤੋਂ ਬਾਅਦ, ਠੀਕ ਹੈ। ਓਕੇ ਹੋ ਗਈ ਵੀ ਰਿਪੋਰਟ, ਤੇ ਇਹਨਾਂ ਨੂੰ ਲਾ ਦੀ ਲੌਕ। ਚਲੋ ਭਾਈ ਚੱਲੀਏ ਮੀਤੇ ਕੋਲੇ, ਠੀਕ ਹੈ, ਦੇਣੇ ਆ, ਖਾਣੇ ਆ ਜਾ ਕੇ ਸਿਰ ਮੀਤੇ ਦਾ। ਹਾਂਜੀ ਮੇਰੇ ਵੀਰੋ, ਤੇ ਉੱਠ ਕੇ ਭਾਈ ਚੱਲੇ ਘਰ ਨੂੰ। ਮੈਂ ਤਾਂ ਇੱਥੇ ਹੀ ਲੇਟ ਗਿਆ ਸੀਗਾ, ਬਾਹਰ ਪਿਆ ਸੀ ਮੀਂਹ। ਉਹਦਾ ਪਤਾ ਹੀ ਹੁਣ ਲੱਗਿਆ ਭਾਈ ਵੀ ਟਾਈਮ ਇੰਨਾ ਹੋ ਗਿਆ, 8:15 ਹੋ ਗਏ ਬਈ। ਨਾਲੇ ਤਾਂ ਵੀਡੀਓ ਅਪਲੋਡ ਕਰਦਾ, ਨਾਲੇ ਉੱਠ ਕੇ ਚੱਲਦੇ ਆ ਬਾਹਰ, ਹਜੇ ਤਿੰਨ ਖੁੱਡਿਆਂ ਨੂੰ ਦਾਣੇ ਪਾਉਣ ਵਾਲੇ ਪਏ ਹੈਗੇ। ਤੇ ਇੱਕ ਮਿੰਟ, ਪਹਿਲਾਂ ਤਾਂ ਲਾਈਟ ਛੱਡਾਂ, ਬਹੁਤ ਜ਼ਿਆਦਾ ਅੰਧੇਰਾ ਹੀ ਐ, ਐਨ ਭੂਤੀਆ ਕੰਮ ਬਣਿਆ ਪਿਆ। ਹਾਂਜੀ, ਤੇ ਵੈਸੇ ਹੁਣ ਮੈਂ ਕਮੈਂਟ ਦੇਖਿਆ ਸੀ, ਕਮੈਂਟ ਨਹੀਂ ਵੇਖਿਆ ਤਾਂ ਸੀਗਾ, ਮੈਂ ਵੈਸੇ ਹੀ YT studio ਖੋਲ੍ਹ ਰੱਖਿਆ ਸੀਗਾ ਤੇ ਇੱਕ ਬੜਾ ਵਧੀਆ ਕਮੈਂਟ ਆਇਆ ਪਿਆ ਸੀ ਨਾ ਬਈ। ਯਾਰ ਹੁਣ ਨਾਰਮਲੀ ਮੈਂ ਗੁੱਸਾ ਕਰਦਾ ਹਨਾ, ਤੁਹਾਨੂੰ ਹੀ ਪਤਾ ਯਾਰ, ਕਮੈਂਟ ਹੀ ਤੁਸੀਂ ਇਹੋ ਜਿਹੇ ਹੋਰ ਹੀ ਭੈਣ ਦੇ ਲੁੱਚ ਘੜੁੱਚੇ ਜਿਹੇ ਕਰਦੇ ਹੋ ਹਨਾ, ਵੀ ਕੋਈ ਮੂੰਹ ਨਹੀਂ ਹੁੰਦਾ, ਕੋਈ ਸਿਰ ਨਹੀਂ ਹੁੰਦਾ, ਵੀ ਗੱਲ ਕਹਿਣ ਦਾ ਕੋਈ ਵੇ ਹੁੰਦਾ ਬੰਦੇ ਨੂੰ, ਕੋਈ ਤਰੀਕਾ ਹੁੰਦਾ ਹਨਾ। ਤੇ ਇੱਕ ਹੁਣ ਭਰਾ ਦਾ ਕਮੈਂਟ ਆਇਆ ਪਿਆ ਸੀਗਾ, ਉਹ ਕੀ ਨਾਂ ਪਤਾ ਨਹੀਂ ਯਾਰ, ਸ਼ਾਇਦ ਜਗਦੀਪ ਸਿੱਧੂ। ਮੈਂ ਗੱਲ ਕਰਨੀ ਜ਼ਰੂਰੀ ਸਮਝੀ ਇਸ ਬਾਰੇ, ਤੇ ਉਹਦੇ 'ਚ ਉਹਨੇ ਬੜੇ ਵਧੀਆ ਤਰੀਕੇ ਨਾਲ ਮੈਨੂੰ ਰਾਏ ਦਿੱਤੀ, ਠੀਕ ਹੈ। ਮੰਨ ਕੇ ਚੱਲ ਕਹਿੰਦਾ ਵੀ ਬਾਈ ਚੰਗਾ ਤੇਰੇ ਕੋਲ ਸਾਰਾ ਕੁਝ ਹੈਗਾ ਹਨਾ, ਵੀ ਚੰਗੇ ਤੇਰੇ ਕੋਲ ਕਬੂਤਰ ਹੈ, ਚੰਗਾ ਤੇਰਾ ਉਸਤਾਦ ਆ ਹਨਾ। ਤੇ ਮੇਰਾ ਪਹਿਲੀ ਗੱਲ ਦੱਸ ਦਿੰਦਾ ਬਾਈ, ਮੇਰਾ ਉਸਤਾਦ ਹੈ ਨਹੀਂਗਾ, ਠੀਕ ਹੈ। ਗੋਰਾ ਗੁਰੂਸਰ ਮੇਰਾ ਭਰਾ ਹੈ, ਮੇਰਾ ਵੱਡਾ ਭਰਾ ਹੈ। ਸਾਡੇ ਮੰਨ ਕੇ ਚੱਲ ਰਿਸ਼ਤੇਦਾਰੀ ਉਹਨਾਂ ਨਾਲ, ਫੈਮਿਲੀ ਰਿਲੇਸ਼ਨ ਹੈ, ਤੇ ਉਹ ਆਪਾਂ ਨੂੰ ਛੋਟਾ ਭਰਾ ਮੰਨਦਾ ਹਨਾ, ਤੇ ਆਪਾਂ ਬਾਈ ਨੂੰ ਵੱਡਾ ਭਰਾ ਮੰਨਦੇ ਹਾਂ। ਤੇ ਮਤਲਬ ਵੀ ਉਸਤਾਦ ਚੇਲੇ ਵਾਲੀ ਕੋਈ ਗੱਲ ਨਹੀਂ। ਤੇ ਪਰ ਜੇ ਦੇਖਿਆ ਜਾਵੇ ਤਾਂ ਹਾਂ, ਮੈਂ ਇਹ ਗੱਲ ਤੋਂ ਨਹੀਂ ਕਹਿੰਦਾ, ਮੈਂ ਬਹੁਤ ਕੁਝ ਸਿੱਖਿਆ ਬਾਈ ਤੋਂ, ਬਹੁਤ ਜ਼ਿਆਦਾ ਕੁਝ ਸਿੱਖਿਆ। ਲਗਭਗ ਕਬੂਤਰਬਾਜ਼ੀ ਦਾ 50% ਬਾਈ ਤੋਂ ਸਿੱਖਿਆ ਹੋਣਾ, ਮੈਂ ਸਹੀ ਦੱਸਦਾ। ਇਹ ਗੱਲ 'ਚ ਕੋਈ ਝੂਠ ਨਹੀਂ ਹੈ ਨਾ ਬਈ। ਜਿਹਦੇ ਤੋਂ ਸਿੱਖਿਆ, ਜਿਹਨੂੰ ਆਪਾਂ ਨੂੰ ਦੱਸਿਆ, ਜਿਹੜੇ ਬੰਦੇ ਨੇ ਆਪਾਂ ਨੂੰ ਰਾਹ ਪਾਇਆ, ਤੇ ਉਹਦਾ ਨਾਂ ਲੈਣ 'ਚ ਆਪਾਂ ਨੂੰ ਜਮਾਂ ਵੀ ਨਹੀਂ ਸ਼ਰਮ ਕਰਨੀ ਚਾਹੀਦੀ ਹੈ ਨਾ। ਤੇ ਚੰਗੀ ਗੱਲ ਆ ਬਈ, ਨਾਂ ਲੈ ਕੇ ਆਓ ਹੈ ਨਾ। ਬਾਕੀ ਨਾਂ ਲੋੜ ਹੀ ਨਹੀਂ, ਆਪਾਂ ਤਾਂ ਬਹੁਤ ਛੋਟੇ ਆਂ, ਉਹ ਤਾਂ ਬਾਈ ਪੁਰਾਣੇ ਟਾਈਮਾਂ ਦਾ ਸਟਾਰ ਆ ਹੈ ਨਾ ਯਾਰ। ਤਾਂ ਕਰਕੇ ਆਪਾਂ ਆਪਣੇ ਨਾਂ ਲੈਣ ਨਾਲ ਕੋਈ ਫਰਕ ਨਹੀਂ ਪੈਂਦਾ ਏਡੀ ਗੱਲ 'ਚ, ਉਹ ਤਾਂ ਸਟਾਰ ਸੀ ਤੇ ਸਟਾਰ ਹੀ ਰਹਿਣਾ ਹੈ ਨਾ, ਸਿਰਾ ਬਾਈ ਆਪਣਾ। ਤੇ ਐਂ ਮੰਨ ਕੇ ਚੱਲ ਕਮੈਂਟ ਕੀਤਾ ਹੈ ਨਾ ਵੀ ਵਧੀਆ ਕਬੂਤਰ ਹੈ ਤੇਰੇ ਕੋਲੇ, ਵਧੀਆ ਉਸਤਾਦ ਹੈ, ਵਧੀਆ ਤੈਨੂੰ ਘਰੋਂ ਸਪੋਰਟ ਹੈ। ਨਹੀਂ, ਘਰੋਂ ਸਪੋਰਟ ਹੈ ਨਹੀਂ ਬਈ ਮੈਨੂੰ ਇੰਨੀ। ਮੰਨ ਕੇ ਚੱਲ ਮੈਂ ਕੱਲ੍ਹ ਸੱਚੀ ਗੱਲ ਦੱਸ ਦਿੰਦਾ ਮੈਂ ਮਨ ਦੀ, ਵੀ ਨਾ ਤਾਂ ਮੈਨੂੰ ਘਰ ਦੇ ਰੋਕਦੇ ਤੇ ਨਾ ਮੈਨੂੰ ਘਰ ਦੇ ਸਪੋਰਟ ਕਰਦੇ ਆ। ਵੀ ਕੁੱਲ ਮਿਲਾ ਕੇ ਮੇਰਾ ਇਹ ਹਿਸਾਬ ਕਿਤਾਬ ਹੈ, ਨਾ ਮੈਂ ਰੁਪਈਆ ਲੈਣਾ ਘਰੋਂ ਤੇ ਨਾ ਹੀ ਮੈਂ ਰੁਪਈਆ ਦੇਣਾ, ਠੀਕ ਹੈ। ਤੇ ਆਪਦੇ ਸਿਰ ਤੇ ਮੈਂ ਕੁਛ ਮਰਜ਼ੀ ਕਰਾਂ, ਮੇਰੇ ਪੈਸੇ ਹੁੰਦੇ ਆ, ਹਨਾ। ਚੱਲ ਐਂ ਨਹੀਂ ਕਹਿੰਦਾ ਵੀ ਉਹਨਾਂ ਨਾਲੋਂ ਅੱਡ ਐ ਮੈਂ, ਕੋਈ ਗੱਲ ਨਹੀਂ, ਉਹਨਾਂ ਨੇ ਜੰਮਿਆ ਭਰਾਵਾ, ਪਾਲਿਆ ਪੋਸਿਆ, ਪਰ ਵੀ ਆਪਾਂ ਆਪਦੇ ਆਪ ਤੇ ਡਿਪੈਂਡ ਹੈ, ਆਪਾਂ ਆਪਦੇ ਕਮਾਉਣੇ ਆ ਬਈ, ਆਪਾਂ ਆਪਣਾ ਸ਼ੌਂਕ ਪੂਰਾ ਕਰਦੇ ਆ, ਆਪਾਂ ਤੰਗ ਨਹੀਂ ਕਰਦੇ ਘਰਦਿਆਂ ਨੂੰ, ਨਾ ਪੈਸੇ ਲਈਏ ਨਾ ਦੇਈਏ, ਠੀਕ ਹੈ ਕਿ ਨਹੀਂ? ਇੰਨੀ ਸਪੋਰਟ ਹੈ ਨਹੀਂ ਬਈ ਮੈਨੂੰ ਘਰੋਂ। ਜੇ ਮੈਨੂੰ ਘਰੋਂ ਸਪੋਰਟ ਹੁੰਦੀ ਤਾਂ ਫਿਰ ਗੱਲਾਂ ਹੀ ਕਾਹਦੀਆਂ ਸੀ, ਹੁਣ ਨੂੰ ਤਾਂ ਫਿਰ ਗੱਲ ਕਿੱਥੇ ਦੀ ਕਿੱਥੇ ਹੁੰਦੀ। ਬਹੁਤ ਡੰਡੇ ਖਾਧੇ ਮੈਂ ਵੀ ਪਹਿਲਾਂ ਛੋਟੇ ਹੁੰਦੇ ਨੇ। ਤੇ ਵੀ ਕਹਿੰਦਾ ਤੇਰਾ ਮੰਨ ਕੇ ਚੱਲ ਵੀ ਤੂੰ ਉਰਾਂ ਪਰਾਂ ਤੁਰਿਆ ਫਿਰਦਾ ਹੈ, ਤੇਰਾ ਧਿਆਨ ਹੈ ਨਹੀਂ ਇਹ ਕੰਮਾਂ 'ਚ, ਹਨਾ। ਤੇ ਵਲੌਗ ਵਲੂਗ ਵੀ ਭਾਵੇਂ ਦੀ ਕੋਈ ਚੱਕਰ ਨਹੀਂ, ਮੇਨ ਕਹਿੰਦਾ ਤੂੰ ਕਬੂਤਰਾਂ ਤੇ ਧਿਆਨ ਦਿਆ ਕਰ। ਬਹੁਤ ਵਧੀਆ ਗੱਲ ਲੱਗੀ ਮੈਨੂੰ ਯਾਰ, ਹਨਾ। ਆਪਾਂ ਐਗਰੀ ਆ ਇਸ ਚੀਜ਼ ਨਾਲ, ਠੀਕ ਹੈ ਕਿ ਨਹੀਂ? ਤਾਂ ਕਰਕੇ ਵੀ ਇਹੋ ਜਿਹੇ ਕਮੈਂਟ ਕਰਿਆ ਕਰੋ ਜੇ ਕਰਨੇ ਹੁੰਦੇ, ਕੋਈ ਤਰੀਕੇ ਨਾਲ ਆਖੀਦਾ ਹੁੰਦਾ ਕਿਸੇ ਬੰਦੇ ਨੂੰ, ਹਨਾ। ਇੱਕ ਤਾਂ ਊਂ ਅੱਕਿਆ ਹੁੰਦਾ ਯਾਰ, 20-22 ਹਾਰੀ ਬੈਠੇ ਆ ਭੈਣ ਚੋ ਘੱਟੋ ਘੱਟ। ਮੈਂ ਦੱਸਦਾ, ਇੱਕ ਤਾਂ ਆਵਾਜ਼ ਨੂੰ ਪਤਾ ਨਹੀਂ ਕੀ ਹੋਇਆ ਪਿਆ ਯਾਰ, ਊਂ ਤਾਂ ਸੈੱਟ ਹੈ ਕੰਮ। ਤੇ ਮੈਂ ਦੱਸਦਾ, ਐਂਟਰੀਆਂ ਦਾ ਆਪਾਂ ਹਾਰ ਗਏ ਭਾਈ, ਮੇਰੇ ਹਿਸਾਬ ਨਾਲ 40-45 ਹਜ਼ਾਰ ਰੁਪਏ ਐਂਟਰੀਆਂ ਦਾ ਹਾਰ ਗਏ। ਬਦਾਮਾਂ ਵਾਲੇ ਆਪਾਂ ਗਿਣੇ ਨਹੀਂ, ਨਾ ਆਪਾਂ ਤੇਲ ਵਾਲੇ ਗਿਣੇ ਆ, ਨਾ ਕੋਈ ਹੋਰ ਖਰਚਾ ਗਿਣਿਆ, ਨਾ ਕੋਈ ਖੁਰਾਕ ਦਾ ਗਿਣਿਆ ਆਪਾਂ। ਤੇ ਮੰਨ ਕੇ ਚੱਲ ਵੀ ਵੈਸੇ ਗਿਣਨਾ ਚਾਹੀਦਾ ਵੀ ਨਹੀਂ, ਸ਼ੌਂਕੀ ਬੰਦੇ ਆ ਆਪਾਂ, ਗਿਣਦੇ ਚੰਗੇ ਵੀ ਲੱਗਦੇ। ਮੋਟਾ ਮੋਟਾ ਹਿਸਾਬ ਲਾਇਆ ਵੀ ਆਪਾਂ ਐਤਕੀਂ ਵੜ ਗਏ ਹੋਵਾਂਗੇ, 70,000 ਚ ਪੈ ਗਏ ਆਪਾਂ, ਠੀਕ ਹੈ। 70,000 ਚੋਂ ਕਿੰਨਾ ਆਇਆ ਆਪਾਂ ਨੂੰ? 5 ਖਣੀ 6000 ਰੁਪਇਆ ਆਇਆ, ਤੇ ਉਹਦੇ ਤਾਂ ਪੂਰੇ ਬਦਾਮ ਵੀ ਨਹੀਂ ਆਏ ਸੀਗੇ ਉਹਨਾਂ ਦੇ ਤਾਂ, ਹਨਾ। ਚਲੋ ਸ਼ੌਂਕ ਹੈ ਤਾਂ ਆਪਣਾ ਯਾਰ, ਆਪਾਂ ਨੂੰ ਪੈਸਿਆਂ ਤੀਕਰ ਕੋਈ ਮਤਲਬ ਨਹੀਂਗਾ, ਪਰ ਥੋੜ੍ਹਾ ਜਿਹਾ ਨਾ ਡੀਮੋਟੀਵੇਟ ਹੋ ਜਾਂਦਾ ਬੰਦਾ ਯਾਰ ਵੀ ਹਨਾ, ਆਪਾਂ ਇੰਨਾ ਕੁਛ ਕਰੀਏ, ਆਪਾਂ ਨੂੰ ਅੱਗੋਂ ਰਿਸਪੌਂਸ ਹੀ ਚੰਗਾ ਨਾ ਮਿਲੇ, ਉਦੋਂ ਥੋੜ੍ਹਾ ਮਨ ਦੁਖੀ ਹੁੰਦਾ। ਫਿਰ ਯਾਰ ਆਪਣੇ ਕਬੂਤਰਾਂ ਦੀ ਵੀ ਕੋਈ ਗਲਤੀ ਨਹੀਂ ਵਿਚਾਰਿਆਂ ਦੀ, ਇਹ ਵੀ ਵਿਚਾਰੇ ਕੀ ਕਰਨ ਹਨਾ, ਜਿੰਨਾ ਹੋ ਸਕਿਆ ਵੀ ਇਹਨਾਂ ਨੇ ਕਰਤਾ, ਜਿੰਨਾ ਆਪਣੇ ਤੋਂ ਹੋਇਆ ਓਨਾ ਆਪਾਂ ਕਰਤਾ ਹਨਾ ਬਈ। ਬਾਕੀ ਜਿਵੇਂ ਰੱਬ ਦੀ ਰਜ਼ਾ ਸੀਗੀ ਹਨਾ, ਕੋਈ ਦਿੱਕਤ ਵਾਲੀ ਗੱਲ ਨਹੀਂ। ਚਲੋ ਨਹੀਂ ਹਾਰੇ ਯਾਰ, ਲਗਾਤਾਰ 22 ਬਾਜ਼ੀਆਂ ਹਾਰ ਗਏ ਬਈ, ਤੁਸੀਂ ਐਂ ਦੇਖ ਲਓ, ਪਰ ਫਿਰ ਵੀ ਆਪਾਂ ਛੱਡੀ ਗਏ, ਉਹ ਵੀ ਇੱਕ ਮੈਂ ਤਾਂ ਵੱਡੀ ਗੱਲ ਮੰਨਦਾ ਹਨਾ। ਹਾਰ ਹਾਰ ਕੇ, ਹਾਰ ਹਾਰ ਕੇ, ਫਿਰ ਐਟ ਐਂਡ ਟਾਈਮ ਤੇ ਆਪਾਂ ਨੂੰ ਜਦੋਂ ਪਤਾ ਲੱਗਿਆ ਵੀ ਨਹੀਂ ਯਾਰ, ਨਾ ਕਰੀਏ ਧੱਕਾ, ਫਿਰ ਆਪਾਂ ਰੁਕ ਗਏ। ਚਲੋ ਛੱਡੋ ਯਾਰ ਹਨਾ, ਐਵੇਂ ਭੈਣ ਚੋ ਗੱਲ ਦਾ ਗੀਤ ਜਿਹਾ ਬਣਾ ਕੇ ਬਹਿ ਗਿਆ ਮੈਂ ਤਾਂ। ਚੱਲਦੇ ਆਂ ਭਾਈ ਉੱਠ ਕੇ ਘਰੇ। ਤੇ ਅੱਜ ਮੈਂ ਕਾਪੀਆਂ ਕੂਪੀਆਂ ਵੀ ਚੱਕੀ ਬੈਠਾ ਸੀ ਸਾਰੀਆਂ ਆਪਣੀਆਂ ਪੁਰਾਣੇ ਕਬੂਤਰਾਂ ਵਾਲੀਆਂ, ਸਾਰੀਆਂ ਜੋੜੀਆਂ ਵਾਲੀਆਂ ਹਨਾ। ਮੈਨੂੰ ਕੁਛ ਗੱਲਾਂ ਮਤਲਬ ਮੈਂ ਚੈੱਕ ਕਰਨੀਆਂ ਸੀ, ਮੈਂ ਕਬੂਤਰ ਵੀ ਭੁੱਲ ਗਿਆ ਸਹੀ ਦੱਸਾਂ ਤਾਂ। ਪਹਿਲਾਂ ਮੈਨੂੰ ਆਹ ਕਾਪੀਆਂ ਦੀ ਲੋੜ ਨਹੀਂ ਪੈਂਦੀ ਹੁੰਦੀ ਸੀਗੀ, ਠੀਕ ਆ। ਹੁਣ ਮੈਨੂੰ ਕਾਪੀਆਂ ਤੋਂ ਦੇਖਣੇ ਪੈਂਦੇ ਆ ਆਪਣੇ ਕਬੂਤਰ ਵੀ ਕਿਹੜਾ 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 ਕਿਹੜਾ। ਪਹਿਲਾਂ ਮੇਰੇ ਸਾਰੇ ਮੂੰਹ ਜ਼ਬਾਨੀ ਯਾਦ ਹੁੰਦੇ ਸੀਗੇ। ਨਹੀਂ, ਫਰਕ ਤਾਂ ਪਿਆ ਯਾਰ, ਇਹ ਤਾਂ ਮੰਨਦਾ ਮੈਂ, ਫਰਕ ਬਹੁਤ ਪੈ ਗਿਆ ਹਨਾ। ਮੰਨ ਕੇ ਚੱਲ ਵੀ ਧਿਆਨ ਆਸੇ ਪਾਸੇ ਬਾਹਲਾ ਹਨਾ, ਆਪਾਂ ਕਹਿ ਲਈਏ ਵੀ ਉਹ ਗੱਲ ਬਣ ਗਈ। ਤੇ ਬਾਕੀ ਬਈ ਮੀਂਹ ਪਈ ਜਾਂਦਾ ਬਾਹਰ, ਆਹ ਹਲਕੀ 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 ਬਾਰਿਸ਼ ਹੋ ਰਹੀ ਹੈ, ਤੁਹਾਨੂੰ ਦਿਖ ਰਹੀ ਹੈ ਕਿ ਨਹੀਂ ਇਹ? ਹਾਂ, ਹੁਣ ਦਿਖ ਰਹੀ ਹੋਣੀ ਹੈ ਨਾ। ਤੇ ਕਿਆ ਕੂਲ ਕੂਲ ਮੌਸਮ ਹੈ, ਨਜ਼ਾਰਾ ਬੰਨ੍ਹ ਰੱਖਿਆ ਵਾ। ਰੋਟੀ ਰੂਟੀ ਖਾ ਕੇ ਤੇ ਆ ਜਾਂਦੇ ਆ। ਨਹਾਉਣ ਵਾਲਾ ਪਲਾਨ ਤਾਂ ਕੈਂਸਲ ਹੀ ਲੱਗਦਾ ਆਪਣਾ ਮੈਨੂੰ। ਹਾਂਜੀ ਮੇਰੇ ਵੀਰੋ, ਆ ਗਏ ਭਾਈ ਇੱਧਰਲੇ ਘਰੇ।
ਵੈਸੇ ਤਾਂ ਰਾਇ ਸੀ ਕਿ ਮੇਰੀ ਸੌਣ ਦੀ ਹਨਾ, ਸੌਣ ਦੀ ਕਹਿਣ ਲੱਗਿਆ ਸੀਗਾ। ਫਿਰ ਮੇਰਾ ਮਨ ਨਾ ਗੇਮ ਖੇਡਣ ਨੂੰ ਕਰਨ ਲੱਗ ਗਿਆ ਬਈ ਹਨਾ। ਮੈਂ ਕਿਹਾ ਤਾਂ ਕਰਕੇ ਵਾਟਰ ਲਿਆਂਦਾ, ਕੋਈ ਥੋੜ੍ਹੀ ਮੋਟੀ ਗੇਮ ਗੂਮ ਖੇਡ ਕੇ ਤੇ ਉਦੋਂ ਬਾਅਦ ਬਸ ਫਿਰ ਘਰੇ ਚੱਲਾਂਗੇ, ਫਿਰ ਵਲੌਗ ਦੀ ਐਂਡਿੰਗ ਕਰ ਦਿਆਂਗੇ। ਮੈਨੂੰ ਐਂ ਲੱਗਦਾ ਬਾਕੀ ਯਾਰ ਮੈਂ ਦਾਣੇ ਵੀ ਨਹੀਂ ਪਾਏ ਹਜੇ ਕਬੂਤਰਾਂ ਨੂੰ। ਇੱਧਰਲੇ ਰਹਿ ਗਏ ਬਈ ਆ ਤਿੰਨੇ ਖੁੱਡਿਆਂ ਵਾਲੇ, ਚੱਲ ਕੋਈ ਨਾ ਬਾਅਦ ਚ ਪਾਊਂਗਾ ਰਾਤ ਨੂੰ ਘਰੇ ਜਾਣ ਲੱਗਿਆ, ਕੋਈ ਦਿੱਕਤ ਨਹੀਂ।